ਆਮ ਆਦਮੀ ਪਾਰਟੀ ਹਲਕਾ ਮਜੀਠਾ ਤੋਂ ਇੰਚਾਰਜ ਤਲਵੀਰ ਸਿੰਘ ਗਿੱਲ ਵੱਲੋਂ ਹਲਕੇ ਨੂੰ ਵਿਕਾਸ ਪੱਖੋਂ ਬੁਲੰਦੀਆਂ ਤੱਕ ਪਹੁੰਚਾਉਣ ਲਈ ਕਰੋੜਾਂ ਰੁਪਏ ਦੀ ਲਾਗਤ ਨਾਲ ਹਲਕੇ ਵਿੱਚ ਨਵੀਆਂ ਅਤੇ ਪੁਰਾਣੀਆਂ ਸੜਕਾਂ ਦੇ ਵੱਖ-ਵੱਖ ਪਿੰਡਾਂ, ਜਿਨ੍ਹਾਂ 'ਚ ਮਜੀਠਾ ਤੋਂ ਜੇਠੂ ਨੰਗਲ, ਮਜੀਠਾ ਤੋਂ ਸੁਪਾਰੀਵਿੰਡ, ਹਰੀਆ ਤੋਂ ਝੰਡੇ ਬੇਗੇਵਾਲ, ਜਲਾਲਪੁਰ, ਡੰਡੀਆਂ ਕਲੇਰ, ਮੰਗਾ ਸਰਾਏ ਮੋੜ ਤੋਂ ਚਾਟੀਵਿੰਡ, ਪੀਲੋਵਾਲ ਆਦਿ ਸੜਕਾਂ ਦਾ ਨੀਂਹ ਪੱਥਰ ਰੱਖੇ ਗਏ। ਇਸ ਮੌਕੇ SHO Jatinder Kumar, PA Baljinder Singh Chhina, Tarsem Singh Gill, ਸਾਬਕਾ ਸਰਪੰਚ ਸੁਖਦੇਵ ਸਿੰਘ, ਮੰਗਾ ਸਰਾਏ ਬਲਾਕ ਪ੍ਰਧਾਨ ਗੁਰਜੰਟ ਸਿੰਘ, ਸਾਹਿਬ ਸਿੰਘ, ਮਨਿੰਦਰ ਸਿੰਘ ਬੱਬੀ, ਡਾਕਟਰ ਰਾਜਪਾਲ ਸਿੰਘ ਕੱਥੂਨੰਗਲ, ਭੁਪਿੰਦਰ ਸਿੰਘ ਬੇਗੇਵਾਲ, ਸਰਪੰਚ ਲਖਵਿੰਦਰ ਸਿੰਘ, ਰੇਸ਼ਮ ਸਿੰਘ ਬੇਗੇਵਾਲ, ਸੁਖਵਿੰਦਰ ਸਿੰਘ, ਸਰਪੰਚ ਜੁਗਰਾਜ ਸਿੰਘ ਨੰਬਰਦਾਰ, ਪਰਮਜੀਤ ਸਿੰਘ ਪੰਚ, ਸਵਿੰਦਰ ਸਿੰਘ, ਸਾਬਕਾ ਸਰਪੰਚ ਬਚਨ ਸਿੰਘ ਨੰਬਰਦਾਰ ਰੋਸ਼ਨ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਪਿੰਡਾਂ ਦੇ ਮੋਹਤਬਰ ਮੌਜੂਦ ਸਨ।
ਨੀਂਹ ਪੱਥਰ ਜਿੱਥੇ ਹੋਣਾ ਹੀ ਇਸ ਵੇਲੇ ਖਲੋਤੇ ਆ, ਇਹ ਬੇਗੇਵਾਲ ਤੋਂ ਕੋਟਲਾ ਪੀਤੂ ਜਿਹੜਾ ਦੀ ਸੜਕ ਆ, ਇਹ ਕੋਈ 1.33, 25 ਲੱਖ ਦੀ ਲਾਗਤ ਦੇ ਨਾਲ ਸੜਕ ਬਣ ਜਾ ਰਹੀ ਹੈ। ਅੱਜ ਕੋਈ 7 ਤੋਂ 8 ਸੜਕਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਆ। ਜਿੱਦਾਂ ਅਸੀਂ ਪਹਿਲਾਂ ਜੇਠੂ ਨੰਗਲ ਤੋਂ, ਮਜੀਠੇ ਤੋਂ ਜਿਹੜੀ ਜੇਠੂ ਨੰਗਲ ਤੋਂ ਫਤਿਹਗੜ੍ਹ ਚੂੜੀਆਂ ਰੋਡ ਜਾਂਦੀ, ਉਹਦਾ ਨੀਂਹ ਪੱਥਰ ਰੱਖਿਆ। ਜਿਹੜੀ ਸੁਪਾਰੀਵਿੰਡ ਤੋਂ ਕੋਟਲਾ ਸੁਲਤਾਨ ਸਿੰਘ ਜਾਂਦੀ ਆ, ਉਹਦਾ ਨੀਂਹ ਪੱਥਰ ਰੱਖਿਆ। ਇਹ ਹੁਣ ਆਪਣਾ ਜਿਹੜਾ ਹਰੀਆਂ ਤੋਂ ਢਿੰਗ ਨੰਗਲ, ਤਰਗੜ, ਜਲਾਲਪੁਰਾ, ਸ਼ਾਮ ਨਗਰ ਜਾਂਦੀ ਆ, ਉਹਦਾ ਵੀ ਨੀਂਹ ਪੱਥਰ ਰੱਖ ਕੇ ਆਏ ਆ। ਹੁਣ ਇੱਥੇ ਆਏ ਆ, ਇਹ ਤੋਂ ਬਾਅਦ ਕਲੇਰ ਮਾਂਗਟ ਡੱਡੀਆਂ, ਜਿਹੜੀ ਕਲੇਰ ਮਾਂਗਟ ਨੂੰ ਜਾਂਦੀ ਆ ਮੇਨ ਰੋਡ ਤੋਂ, ਫਿਰ ਜਿਹੜੀ ਡੱਡੀਆਂ ਨੂੰ ਜਾਂਦੀ ਆ ਮੇਨ ਰੋਡ ਤੋਂ, ਫਿਰ ਜਿਹੜੀ ਸਾਡੀ ਬੜੀ ਇੱਕ ਪੁਰਾਣੀ ਸੜਕ ਹੈ, ਜਿਹੜਾ ਤੁਹਾਨੂੰ ਵੀ ਪਤਾ ਹੀ ਆ, ਤਲਵੰਡੀ ਤੋਂ ਸੰਧਾ ਸਿੰਘ ਦੇ ਸੂਏ ਤੋਂ ਲੈ ਕੇ ਜਿਹੜੀ ਮੰਗਾ ਸਰਾਏ ਤੋਂ ਚਾਟੀਵਿੰਡ ਲਹਿਲ ਤੋਂ ਮਕੰਦਪੁਰਾ ਤੋਂ ਭੀਲੋਵਾਲ ਜਾਂਦੀ ਆ। ਇਹਨਾਂ ਸੜਕਾਂ ਦੇ ਅੱਜ ਜਿਹੜੇ ਨੀਂਹ ਪੱਥਰ ਰੱਖ ਰਹੇ ਆ, ਇਹਨਾਂ ਸਾਰਿਆਂ ਦੀ ਜਿਹੜੀ ਲਾਗਤ ਆ ਕੋਈ 3 ਕਰੋੜ 28 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੜਕਾਂ ਜਿਹੜੀਆਂ ਬਣ ਗਈਆਂ। ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਪੂਰੇ ਹੀ ਇੱਲ ਵਰਗੀ ਅੱਖ ਰੱਖਿਓ ਠੇਕੇਦਾਰਾਂ ਤੇ, ਕਿਉਂਕਿ ਸਰਕਾਰ ਨੇ ਜਿਹੜੀ ਗੱਲ ਕਹੀ ਆ ਕਿ 5 ਸਾਲ ਦੀ ਜਿਹੜੀ ਗਰੰਟੀ ਆ ਉਹ ਠੇਕੇਦਾਰ ਦੀ। ਆਪਾਂ ਜਿਸ ਸੜਕ ਦੇ ਉੱਤੇ ਖਲੋਤੇ ਆ, ਥੋੜ੍ਹੇ ਦਿਨ ਪਹਿਲਾਂ ਇਹ ਵੀ ਸੜਕ ਬਣੀ ਆ, ਇਹਦੇ ਵਿੱਚ ਇੱਕ ਰਾਹ 'ਚ ਵੀ ਪੁਲੀ ਸੀ, ਇੱਕ ਅੱਗੇ ਵੀ ਪੁਲੀ ਆ, ਉਹ ਵੀ ਨਾਲ ਬਣੀ ਆ, ਬਹੁਤ ਵਧੀਆ ਸੜਕ ਬਣੀ ਆ। ਸੋ ਮੈਂ ਸਮਝਦਾ ਕਿ ਜਿੱਥੇ 15 ਸਾਲ ਤੋਂ ਸਾਡੇ ਇਸ ਹਲਕੇ ਦੀਆਂ, ਮਜੀਠੇ ਹਲਕੇ ਦੀਆਂ ਸੜਕਾਂ ਜਿਹੜੀਆਂ ਟੁੱਟੀਆਂ ਪਈਆਂ ਸੀਗੀਆਂ, ਮੈਂ ਜਾ ਕੇ ਸੀਐਮ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ, ਉਹਨਾਂ ਨੇ ਆਖਿਆ ਕਿ ਐਸਟੀਮੇਟ ਬਣਾ ਕੇ ਭੇਜੋ। ਜਿੰਨੇ ਐਸਟੀਮੇਟ ਸਾਡੇ ਅਫਸਰ ਸਾਹਿਬਾਨਾਂ ਨਾਲ ਮੈਂ ਬਹਿ ਕੇ ਲਾਏ ਔਰ ਸਾਰੇ ਦੇ ਸਾਰੇ ਉਹਨਾਂ ਨੇ ਪਾਸ ਕਰ ਦਿੱਤੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਪਿੰਡ ਵਾਲਿਆਂ ਨੂੰ ਕਹਿੰਦਾ ਕਿ ਤਗੜੇ ਹੋ ਕੇ ਵਿਕਾਸ ਦੇ ਕੰਮ ਕਰਾਓ ਤਾਂ ਕਿ ਲੋਕਾਂ ਨੂੰ ਜਿਹੜੀਆਂ ਆਪਾਂ ਵੱਧ ਤੋਂ ਵੱਧ ਸਹੂਲਤਾਂ ਦੇ ਸਕੀਏ।
ਗਰਾਊਂਡ ਵੀ ਦਿੱਤੀ ਸਾਡੇ
ਤੇ ਇਸ ਪਿੰਡ ਵਾਸਤੇ ਜਿਹੜਾ ਗਰਾਊਂਡ ਦਾ ਕੰਮ ਚਾਲੂ ਹੋ ਗਿਆ ਕਿ ਨਹੀਂ ਅਜੇ?
ਚਾਲੂ ਹੋ ਗਿਆ।
ਗਰਾਊਂਡ ਦਾ ਕੰਮ ਵੀ ਜਿਹੜਾ ਉਹ ਵੀ ਚਾਲੂ ਹੋ ਗਿਆ ਜੇ, ਗਰਾਊਂਡਾਂ ਦੇ ਵੀ ਨੀਂਹ ਪੱਥਰ ਰੱਖਣੇ। ਪਰ ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਜਿਹੜੇ ਆ ਕੰਮ ਜਿਹੜੇ ਉਹ ਸ਼ੁਰੂ ਕਰ ਦਿਓ। ਇਸ ਪਿੰਡ ਦੀ ਫਿਰਨੀ ਵੀ ਅਸੀਂ ਜਿਹੜੀ ਆ ਉਹ ਵੀ ਪੱਕੀ ਬਣਾਤੀ ਹੈ। ਮਤਲਬ ਬਹੁਤ ਗੁਰੂ ਦੀ ਕਿਰਪਾ ਦੇ ਨਾਲ ਕੋਈ ਇਹੋ ਜਿਹਾ ਕੰਮ ਹੈ ਜਿਹੜਾ ਰਹਿਣ ਨਹੀਂ ਦੇਵਾਂਗੇ।
ਟੋਟਲ ਕਿੰਨੀ ਲਾਗਤ ਨਾਲ ਇਹ ਸੜਕਾਂ ਬਣ ਰਹੀਆਂ?
ਦੇਖੋ, ਟੋਟਲ ਜਿਹੜੀਆਂ ਤੁਸੀਂ ਜੇ ਜਿਹੜੀਆਂ ਨਵੀਆਂ ਬਣਨੀਆਂ ਜਾਂ ਰਿਪੇਅਰ ਆ ਜਾਂ ਸਾਰਾ ਕੁਝ ਪਤਾ, ਇਹ ਘੱਟੋ ਘੱਟ 114 15 ਕਰੋੜ ਰੁਪਏ ਦੀਆਂ ਸੜਕਾਂ ਜਿਹੜੀਆਂ ਮਜੀਠੇ ਹਲਕੇ ਦੇ ਵਿੱਚ ਬਣਨਗੀਆਂ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਸਾਬਕਾ ਸਰਪੰਚ ਮੰਗਾ ਸਰਾਏ।
ਸੁਖਦੇਵ ਸਿੰਘ ਜੀ, ਅੱਜ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਨੇ?
ਬਹੁਤ ਵਧੀਆ ਜੀ, ਕਹਿਣਾ ਕੀ ਚਾਹੁੰਦੇ ਆ, ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਸਰਕਾਰ ਦਾ। ਸੜਕ ਸਾਡੀ ਬਹੁਤ ਜ਼ਿਆਦੀ ਮਾੜੀ, ਕਿਸੇ ਨੇ ਖਿਆਲ ਹੀ ਨਹੀਂ ਕੀਤਾ। ਚਲੋ ਵਧੀਆ ਲੀਡਰ ਆਏ ਆ ਗਿੱਲ ਸਾਹਿਬ, ਚੰਗੀ ਸਰਕਾਰ ਆ ਤੇ ਸਾਡਾ ਇਹਨਾਂ ਧਿਆਨ ਕੀਤਾ। ਜਿਹੜੀ ਉਹ ਸੜਕ ਆ, ਉਹ ਕਹਿੰਦੇ ਵੀ ਵਧੀਆ ਤਰੀਕੇ ਨਾਲ ਆਰਡਰ ਕਰਤੇ ਅਫਸਰਾਂ ਨੂੰ, ਬਣਾ ਕੇ ਦੇਵਾਂਗੇ ਜੀ। ਬਹੁਤ ਖੁਸ਼ ਹਾਂ ਜੀ।
ਕਿੰਨੇ ਚਿਰ ਤੋਂ ਟੁੱਟੀ ਸੜਕ?
ਇਹ ਸੜਕ ਨੂੰ ਸਰ ਘੱਟੋ ਘੱਟ ਜ਼ਿਆਦਾ ਨਹੀਂ, 5-6 ਸਾਲ ਤੇ ਜ਼ਿਆਦਾ ਹੀ ਖਰਾਬ ਨੂੰ ਹੋ ਗਏ ਆ ਨਾ, ਤੇ ਪਹਿਲਾਂ ਵੀ ਖਰਾਬ ਸੀ ਤੇ 5-6 ਸਾਲ ਤੇ ਜ਼ਿਆਦਾ ਹੀ ਖਰਾਬ ਮਤਲਬ ਜਿਹੜੀ ਹੋ ਗਈ। ਤੇ ਹੁਣ ਗਿੱਲ ਸਾਹਿਬ ਉਦਣ ਆਏ ਸੀ, ਯੁੱਧ ਨਸ਼ਿਆਂ ਵਿਰੁੱਧ ਕਰਕੇ ਪਿੰਡ ਵੇਖ ਕੇ ਗਏ ਸੀ। ਪਹਿਲਾਂ ਵੀ ਅਸੀਂ ਕਿਹਾ ਸੀ ਤੇ ਉਹ ਕਹਿੰਦੇ ਪਹਿਲ ਦੇ ਆਧਾਰ ਤੇ ਤੁਹਾਡੀ ਵੀ ਬਣਾਵਾਂਗੇ ਸੜਕ, ਤੇ ਅੱਜ ਆਏ ਆ, ਉਦਘਾਟਨ ਕਰ ਗਏ। ਹੁਣ ਸਟਾਰਟ ਕਹਿੰਦੇ ਇੱਕ ਦੋ ਦਿਨਾਂ ਤੱਕ ਆਰੰਭ ਕੰਮ ਜਿਹੜਾ ਹੋ ਜਾਊਗਾ।
ਭੁਪਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਵੇਗੇਵਾਲ ਜੀ।
ਵੇਗੇਵਾਲ ਜੀ, ਅੱਜ ਤੁਹਾਡੇ ਸੜਕ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬੜੇ ਚਿਰਾਂ ਤੋਂ ਮੰਗ ਸੀ ਸਾਡੇ ਪਿੰਡ ਵਾਸੀਆਂ ਦੀ। ਅੱਜ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਨੇ ਉਹ ਪ੍ਰਵਾਨ ਕੀਤਾ ਤੇ ਉਦਘਾਟਨ ਕੀਤਾ ਨਵੀਂ ਸੜਕ ਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ, ਕਿਉਂਕਿ ਕੰਮ ਉਹ ਕੋਈ ਹਲਕੇ ਦੇ ਵਿੱਚ ਰਹਿਣ ਹੀ ਨਹੀਂ ਦੇਣ ਡੇ, ਇੱਕ ਰਾਂ ਆਖਿਆ ਸਾਰਾ ਕੰਮ ਹੋਣ ਡੇ ਆ ਜੀ। ਬਹੁਤ ਬਹੁਤ ਭਗਵੰਤ ਮਾਨ ਆਦਾ ਤੇ ਭਾਜੀ ਤਲਬੀਰ ਸਿੰਘ ਗਿੱਲ ਦਾ ਦਿਲੋਂ ਧੰਨਵਾਦ ਕਰਦੇ।